ਡੀਜੀਪੀ ਸਾਹਿਬ ਨਾਲ ਵੀ ਗੱਲ ਕਰਨੀ ਹੈ ਵੀ ਡੀਜੀ ਸਾਹਿਬ, ਡੀਜੀਪੀ ਸਾਹਿਬ, ਮੈਂ ਕੱਲ ਪ੍ਰੈਸ ਕਾਨਫਰੰਸ ਕਰ ਰਿਹਾ ਬਹੁਤ ਵੱਡੀ ਵੀ ਇਸ ਮੱਦੇ ਦੇ ਉੱਤੇ ਜਿੱਥੇ ਵੀ ਗੁੰਡਾਗਰਦੀ ਨਾਚ ਨਚਾਇਆ ਜਾਂਦਾ ਪਿਆ, ਗੁੰਡਾਗਰਦੀ ਦਾ ਨਾਚ ਬਿਲਕੁਲ ਬੰਦ ਹੋਣਾ ਚਾਹੀਦਾ। ਕਿਉਂ ਕਿਸੇ ਦੇ ਘਰ ਮੂਹਰੇ ਆ ਕੇ ਗਾਲਾਂ ਕੱਢਦੇ? ਗੁੰਡਾ ਰਾਜ, ਜੰਗਲ ਰਾਜ ਆ ਕੋਈ? ਇੱਥੇ ਜੰਗਲ ਥੋੜੀ ਰਹਿੰਦੇ ਪਏ ਬੰਦੇ, ਇੱਥੇ ਬੰਦੇ ਰਹਿੰਦੇ ਪਏ ਆ।
ਇਹ ਨਾ ਗਾਲਾਂ ਕੱਢਦਾ ਸੀ ਇਹਦਾ ਮੁੰਡਾ।
ਕਿਹਦਾ? ਨੀਟੂ ਦਾ ਮੁੰਡਾ ਜੀ?
ਨੀਟੂ ਦਾ ਮੁੰਡਾ ਵੱਡਾ।
ਅੱਛਾ ਜੀ।
ਮੈਨੂੰ ਕਹਿੰਦਾ, ਮੈਂ ਕਿਹਾ ਪੁੱਤ ਮੇਰੀ ਵੀ ਹਾਰਟ ਬੀਟ ਬਹੁਤ ਤੇਜ਼ ਆ, ਮੈਂ ਕਿਹਾ ਤੂੰ ਅੰਦਰ ਉਧਰ ਉੱਥੇ ਬੈਠ ਕੇ ਗਾਲ ਕੱਢ, ਗੱਲਾਂ ਕਰ। ਕਹਿੰਦਾ ਇੱਧਰ ਆ।
ਇਹਦੀ ਬੇਟੀ ਸਾਨੂੰ ਬਹੁਤ ਗਾਲਾਂ ਕੱਢ ਕੇ ਗਈ ਆ, ਮਤਲਬ ਸਾਨੂੰ ਧਮਕੀਆਂ ਤੱਕ ਦੇ ਕੇ ਗਈ ਆ ਕਿ ਆਪਣੇ ਬੇਟੇ ਨੂੰ ਤੁਹਾਡਾ ਬੇਟਾ ਸ਼ਾਮ ਤੱਕ ਮੈਂ ਮੁੰਡੇ ਪਵਾ ਕੇ ਤੇ ਮੈਂ ਤੁਹਾਡਾ ਬੇਟਾ ਚੁਕਵਾ ਦੇਣਾ।
ਕੱਲ੍ਹ ਨੂੰ ਮੇਰੇ ਬੱਚਿਆਂ ਨੂੰ ਕੁਛ ਹੋ ਗਿਆ, ਜ਼ਿੰਮੇਵਾਰ ਸਾਰਾ ਪਰਿਵਾਰ ਆ, ਮੈਂ ਆ ਮੇਰੇ ਇਲੈਕਸ਼ਨ ਦੇ ਕਾਗਜ਼ ਆ, ਹਜੇ ਮੈਂ ਆਇਆ ਹੀ ਆ, ਇਸ ਬੰਦੇ ਨੇ ਮੈਨੂੰ ਫੇਰ ਧਮਕੀਆਂ ਦੇਣ ਸ਼ੁਰੂ ਕਰਤੀਆਂ। ਕਿਉਂ ਕੀਤੀਆਂ? ਕਹਿੰਦਾ ਪਿਸਤੌਲਾਂ ਪਿਸਤੌਲਾਂ ਵਾਲੇ ਮੇਰੇ ਕੋਲ ਬੰਦੇ ਹੈਗੇ ਆ, ਮੇਰੇ ਕੋਲ ਬੰਦੇ ਆ। ਦੇਖੋ, ਆ ਜਿਮਨੀ ਚੋਣ ਚੋਣਾਂ ਦਾ ਹੈਗਾ ਵਾ ਤੇ ਮੈਂ ਹਜੇ ਆਇਆ ਹੀ ਆ, ਇਹ ਬੰਦਾ ਕਹਿੰਦਾ ਸਾਡੇ ਕੋਲ ਪਿਸਤੌਲਾਂ ਵਾ, ਸਾਡੇ ਕੋਲ ਬੰਬ ਵਾ, ਹੈ ਸਾਡੇ ਚਿੱਟਾ ਵੇਚਦਾ, ਤੂੰ ਸਾਨੂੰ ਫੜਾ ਕੇ ਦਿਖਾ। ਕਾਰਪੋਰੇਸ਼ਨ ਸਾਡਾ ਮਹੀਨਾ ਜਾਂਦਾ, ਸਾਡੀ ਦੀਵਾਰ ਤੋੜ ਕੇ ਦਿਖਾ। ਇਹ ਦੀਵਾਰ ਜੇ ਨਾ ਟੁੱਟੀ ਤੇ ਲੱਖ ਲਾਹਨਤਾਂ ਨੀਟੂ ਦਾ। ਡਾਕਟਰ ਭੀਮ ਰਾਓ ਬਾਬਾ ਸਾਹਿਬ ਦੇ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ। ਔਰ ਅੱਜ ਚਾਰ ਦਿਨ ਹੋ ਗਏ ਪੁਲਿਸ ਪ੍ਰਸ਼ਾਸਨ ਨੂੰ ਮੈਂ ਅੱਠ ਨੰਬਰ ਡਿਵੀਜ਼ਨ ਨੰਬਰ ਨੂੰ ਅੱਠ ਦਿਨ ਇਕੱਠ ਕੰਪਲੀਟ ਕੀਤੀ ਸੀ, ਪਰ ਉਹਨਾਂ ਨੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ। ਇਹਨਾਂ ਨੇ ਪਤਾ ਨਹੀਂ ਕਿਹਦਾ ਫੋਨ ਕਰਾਇਆ ਹੈ, ਕਹਿੰਦੇ ਸਾਡੀ ਉੱਤੋਂ ਤੋਂ ਲੈ ਕੇ ਥੱਲੇ ਤੱਕ ਸੈਟਿੰਗ ਹੈ, ਸਾਰੀਆਂ ਸੈਟਿੰਗਾਂ ਜੀ ਮੈਂ ਬਾਹਰ ਕੱਢਣੀਆਂ। ਕਹਿੰਦੇ ਸਾਡਾ ਵਿਜੀਲੈਂਸ ਵੀ ਮੁੰਡਾ, ਸਾਡਾ ਕੋਈ ਵਿਜੀਲੈਂਸ ਲੱਗਾ, ਅਸੀਂ ਉਹਨੂੰ ਫੋਨ ਕਰਾਈਦਾ ਤੇ ਸਾਡੇ ਮਹੱਲੇ 'ਚ ਜਾਂ ਸਾਡੇ ਘਰ ਦੇ ਵਿੱਚ ਪੁਲਿਸ ਨਹੀਂ ਆਉਂਦੀ। ਪਰ ਹੁਣ ਪੁਲਿਸ ਆਏਗੀ, ਜੇ ਪੁਲਿਸ ਨਹੀਂ ਸੁਣਵਾਈ ਕਰੇਗੀ, ਮੈਂ ਡੀਜੀਪੀ ਸਾਹਿਬ ਕੋਲ ਜਾਊਂਗਾ।
ਨਹੀਂ, ਪੁਲਿਸ ਤੇ ਗਈ ਹੈ, ਉਹਨਾਂ ਦੇ ਘਰ ਵੀ ਹੋ ਕੇ ਆਈ ਹੈ।
ਸੁਪਰੀਮ ਕੋਰਟ ਤੱਕ ਜਾਓ। ਦੇਖੋ, ਪੰਜਾਬ ਪੁਲਿਸ ਨੂੰ ਜਿੰਨ ਮੰਨਿਆ, ਉਹ ਕਹਿੰਦੇ ਅਸੀਂ ਡਰਦੇ ਹੀ ਕਿਸੇ ਕੋਲੋਂ ਨਹੀਂ। ਅੱਛਾ, ਗੱਲ ਖਤਮ ਹੋ ਗਈ ਇੱਥੇ ਮਹੱਲੇ ਵਿੱਚ ਤਾਂ ਇੱਥੇ ਆ ਇੱਥੇ ਆ ਜਾਓ।
ਹਾਂਜੀ, ਕੀ ਹੋਇਆ?
ਲਾਲ ਜੀ ਨੂੰ ਮੈਂ ਫੋਨ ਕਰਕੇ ਦੱਸਿਆ ਵੀ ਮੈਂ ਕੰਪਲੇਂਟ ਦੇ ਦਿੱਤੀ ਹੈ ਜੀ, ਤੁਸੀਂ ਜਿਹੜੀ ਬਣਦੀ ਕਾਰਵਾਈ ਹੈਗੀ ਆ ਤੁਸੀਂ ਕਰੋ, ਇਹਨਾਂ ਦੇ ਪਰਚਾ ਕੱਟੋ ਜਾਂ ਸਾਡੇ ਤੇ ਕੱਟੋ। ਜੇ ਅਸੀਂ ਗਲਤ ਆ ਤੇ ਸਾਡੇ ਤੇ ਕੱਟ ਦਿਓ, ਜੇ ਇਹ ਗਲਤ ਆ ਤੇ ਇਹਨਾਂ ਦੇ ਉੱਤੇ ਪਰਚਾ ਕ- ਕਰਨ ਦੀ ਪੂਰੀ ਆਗਿਆ ਦਿੱਤੀ ਜਾਵੇ। ਔਰ ਮੈਂ ਡੀਜੀਪੀ ਸਾਹਿਬ ਦਾ ਹੁਣ ਨੰਬਰ ਲੈਣਾ ਆਨਲਾਈਨ ਤੋਂ, ਡੀਜੀਪੀ ਸਾਹਿਬ ਨਾਲ ਵੀ ਗੱਲ ਕਰਨੀ ਹੈ ਵੀ ਡੀਜੀ ਸਾਹਿਬ, ਡੀਜੀਪੀ ਸਾਹਿਬ, ਮੈਂ ਕੱਲ ਪ੍ਰੈਸ ਕਾਨਫਰੰਸ ਕਰ ਰਿਹਾ ਬਹੁਤ ਵੱਡੀ ਵੀ ਇਸ ਮੱਦੇ ਦੇ ਉੱਤੇ ਜਿੱਥੇ ਵੀ ਗੁੰਡਾਗਰਦੀ ਨਾਚ ਨਚਾਇਆ ਜਾਂਦਾ ਪਿਆ, ਗੁੰਡਾਗਰਦੀ ਦਾ ਨਾਚ ਬਿਲਕੁਲ ਬੰਦ ਹੋਣਾ ਚਾਹੀਦਾ। ਕਿਉਂ ਕਿਸੇ ਦੇ ਘਰ ਮੂਹਰੇ ਆ ਕੇ ਗਾਲਾਂ ਕੱਢਦੇ? ਗੁੰਡਾ ਰਾਜ, ਜੰਗਲ ਰਾਜ ਆ ਕੋਈ? ਇੱਥੇ ਜੰਗਲ ਥੋੜੀ ਰਹਿੰਦੇ ਪਏ ਬੰਦੇ, ਇੱਥੇ ਬੰਦੇ ਰਹਿੰਦੇ ਪਏ ਆ। ਔਰ ਉਹ ਬੰਦਿਆਂ ਨੂੰ ਇਨਸਾਫ ਮਿਲਣਾ ਚਾਹੀਦਾ ਵੀ ਕੱਲ ਨੂੰ ਇਹ ਦਸ ਬੰਦੇ, ਪੰਜਾਹ ਬੰਦੇ ਬੁਲਾਣ, ਜੋ ਮਰਜ਼ੀ ਜੋ ਮਰਜ਼ੀ ਕਰਾਉਣ। ਇਹ ਤੇ ਇਹ ਦੇਖੋ ਜੀ, ਅੱਜ ਇਹਨਾਂ ਦੇ ਬਹੁਤ ਗਲਤੀ ਹੈ ਇਹਨਾਂ ਦੀ, ਪਰ ਮੈਂ ਚੁੱਪ ਨਹੀਂ ਬੈਠੂੰਗਾ। ਮੈਂ ਡੀਜੀਪੀ ਸਾਹਿਬ, ਜੇ ਮੈਨੂੰ ਅਦਾਲਤ ਤੱਕ ਜਾਣਾ ਪਿਆ, ਅਦਾਲਤ ਦਾ ਵੀ ਬੂਹਾ ਮੈਂ ਖੜਕਾਊਂਗਾ ਜੀ, ਹਾਈ ਕੋਰਟ, ਸੁਪਰੀਮ ਕੋਰਟ। ਆ ਦੇਖੋ, ਇਹਨਾਂ ਦਾ ਬੰਦਾ ਹੁਣ ਵੀ ਗਾਲਾਂ ਕੱਢ ਰਿਹਾ ਸ਼ਰੇਆਮ। ਆ ਦੇਖੋ, ਆ ਗਾਲਾਂ ਕੱਢ ਰਿਹਾ।
ਕਿਹੜਾ?
ਆ ਬਾਰੀ ਚੋਂ ਦੇਖੋ ਗਾਲਾਂ ਕੱਢ ਰਿਹਾ ਹੁਣੀ। ਆ ਬਾਰੀ ਚੋਂ ਦੇਖੋ, ਮੈਨੂੰ ਆ ਬਾਰੀ ਚੋਂ ਉਹਨੇ ਹੁਣ ਵੀ ਗਾਲਾਂ ਕੱਢੀਆਂ ਸਰ ਮੈਨੂੰ ਇਹ।
ਦੱਸੋ, ਮੁਲਾਜ਼ਮ ਖੜੇ ਕੋਲ, ਦੇਖੋ, ਕਰੋ ਗੱਲ।
ਦੇਖੋ ਜਨਾਬ, ਆਹ ਬਾਰੀ ਚੋਂ ਦੇਖੋ, ਪਿੱਛੋਂ ਗਾਲਾਂ ਕੱਢਦਾ ਪਿਆ। ਬਾਰੀ ਬਾਰੀ ਚੋਂ ਬਾਰੀ ਚੋਂ ਵੀ ਕੱਢੀਆਂ ਨੇ ਗਾਲਾਂ। ਹਾਂਜੀ, ਆਹ ਘਰ ਆ ਜੀ।
ਇਹ ਘਰ ਹੈਗਾ ਜੀ ਉਹਨਾਂ ਦਾ?
ਹਾਂਜੀ, ਇਹਨਾਂ ਨੇ ਬਾਰੀ ਆ ਦੇਖੋ, ਆ ਗਾਲ ਆ ਦੇਖੋ ਕੋਈ ਆ ਡਾਇਰੈਕਟ ਕੁੰਡੀਆਂ ਪਾ ਰਹੇ, ਸਾਰੇ ਦੋ ਨੰਬਰ ਤੇ ਕੰਮ ਚੱਲ ਰਹੇ ਆ। ਜੇ ਬਿਜਲੀ ਬੋਰਡ ਵੀ ਨਹੀਂ ਸੁਣੇਗਾ ਤੇ ਬਿਜਲੀ ਬੋਰਡ ਦੇ ਵਿੱਚ ਜਿੰਨੇ ਵੀ ਇਹ ਮੁਲਾਜ਼ਮ ਹੈ, ਮੈਂ ਸਾਰੇ ਸਸਪੈਂਡ ਕਰਾਉਂਗਾ।
ਪਰ ਨੀਟੂ ਜੀ, ਕੁੰਡੀਆਂ ਲਾਉਣ ਦਾ ਤਾਂ ਕੋਈ ਮਤਲਬ ਹੀ ਨਹੀਂ, ਉਹ ਤਾਂ ਬਿਜਲੀ ਦਾ ਫ੍ਰੀ ਹੈ।
ਆਹ ਦੇਖੋ, ਨਹੀਂ, ਇਹ ਤਾਂ ਗੁੰਡਾਗਰਦੀ ਨਾ ਤੇ ਗੁੰਡਾਗਰਦੀ ਦਾ ਹੋ ਰਿਹਾ ਜੀ, ਸ਼ਰੇਆਮ ਗੁੰਡਾਗਰਦੀ ਕਰ ਰਹੇ ਆ ਬੰਦੇ ਤੇ ਇਹਨਾਂ ਨੂੰ ਕੋਈ ਕਿਸੇ ਦਾ ਖਤਰਾ ਨਹੀਂ ਹੈਗਾ। ਪਰ ਮੈਂ ਡੀਜੀਪੀ ਸਾਹਿਬ ਨੂੰ ਇੱਕ ਅਪੀਲ ਕਰਨਾ ਚਾਹੁੰਦਾ ਕਿ ਮੈਂ ਹਜੇ ਚੁੱਪ ਨਹੀਂ ਬੈਠਾਂਗਾ, ਮੈਂ ਅਦਾਲਤ ਦਾ ਹੀ ਬੂਹਾ ਖੜਕਾਊਂਗਾ।
ਚਲੋ ਪੁਲਿਸ ਆ ਗਈ, ਚਲੋ ਕਰਾਓ ਗੱਲ
ਆਹ ਦੇਖੋ ਜੀ ਇਹਨਾਂ ਦੇ।
ਕਰੋ, ਪਰਿਵਾਰ ਨਾਲ ਗੱਲ ਕਰੋ।
ਕੁੜੀ ਆਈ ਸੀ।
ਕੀ ਗੁੜੀਆ ਕੀ ਕਹਿ ਰਹੀ?
ਇਹਦੀ ਬੇਟੀ ਸਾਨੂੰ ਬਹੁਤ ਗਾਲਾਂ ਕੱਢ ਕੇ ਗਈ ਆ, ਮਤਲਬ ਸਾਨੂੰ ਧਮਕੀਆਂ ਤੱਕ ਦੇ ਕੇ ਗਈ ਆ ਕਿ ਆਪਣੇ ਬੇਟੇ ਨੂੰ ਤੁਹਾਡਾ ਬੇਟਾ ਸ਼ਾਮ ਤੱਕ ਮੈਂ ਮੁੰਡੇ ਪਵਾ ਕੇ ਤੇ ਮੈਂ ਤੁਹਾਡਾ ਬੇਟਾ ਚੁਕਵਾ ਦੇਣਾ।
ਕੱਲ੍ਹ ਨੂੰ ਮੇਰੇ ਬੱਚਿਆਂ ਨੂੰ ਕੁਛ ਹੋ ਗਿਆ, ਜ਼ਿੰਮੇਵਾਰ ਸਾਰਾ ਪਰਿਵਾਰ ਆ, ਮੈਂ ਇਹਨਾਂ ਔਰ ਡੀਜੀਪੀ ਸਾਹਿਬ ਨੂੰ ਮੈਂ ਅਪੀਲ ਕਰਨਾ ਚਾਹੁੰਦਾ ਵੀ ਥਾਣਿਆਂ ਵਿੱਚ ਥੋੜ੍ਹੀ ਸਖਤੀ ਕੀਤੀ ਜਾਵੇ।
ਜੋ ਵੀ ਕੁਛ ਬੰਦਾ ਮੈਂ ਸਾਰਾ ਕੁਝ ਚੁਕਵਾ ਇਹਦੀ ਬੇਟੀ ਨੇ ਸਾਨੂੰ ਬੜੀ ਧਮਕੀਆਂ ਦੇ ਕੇ ਗਈ ਆ।
ਜੇ ਥਾਣਿਆਂ ਵਿੱਚ ਸਖਤੀ ਨਹੀਂ ਕੀਤੀ ਜਾਏਗੀ, ਕੱਲ੍ਹ ਨੂੰ ਮੇਰੇ ਪਰਿਵਾਰ ਨੂੰ ਕੁਛ ਹੋ ਗਿਆ ਤੇ ਮੈਂ ਕੀ
ਸੀ ਕਿ ਸਾਡੇ ਘਰ ਕੋਈ ਨਹੀਂ ਸੀ।
ਜੀ।
ਮੈਂ ਮੈਂ ਇਕੱਲੀ ਸੀਗੀ। ਇਹ ਨਾ ਗਾਲਾਂ ਕੱਢਦਾ ਸੀ ਇਹਦਾ ਮੁੰਡਾ।
ਕਿਹਦਾ, ਨੀਟੂ ਦਾ ਮੁੰਡਾ ਜੀ?
ਨੀਟੂ ਦਾ ਮੁੰਡਾ ਵੱਡਾ।
ਅੱਛਾ ਜੀ।
ਮੈਨੂੰ ਕਹਿੰਦਾ, ਮੈਂ ਕਿਹਾ ਪੁੱਤ ਮੇਰੀ ਹਾਰਟ ਬੀਟ ਬਹੁਤ ਤੇਜ਼ ਆ, ਮੈਂ ਕਿਹਾ ਤੂੰ ਅੰਦਰ ਉਧਰ ਉੱਥੇ ਬਹਿ ਕੇ ਗੱਲ ਕਰ, ਗੱਲਾਂ ਕਰਦਾ। ਕਹਿੰਦਾ ਇੱਧਰ ਆ।
ਚਲੋ ਤੁਸੀਂ ਨਾ ਕੱਢੋ ਗਾਲਾਂ।
ਮੈਨੂੰ ਕਹਿੰਦਾ ਇੱਧਰ ਆ ਤੇ
ਉਹ ਗਾਲਾਂ ਥੋੜਾ ਕੱਢਦਾ ਪਿਆ।
ਮੈਂ ਮੁਲਾਜ਼ਮ ਜਨਾਨੀ।
ਗਾਲਾਂ ਰੋਕਦੇ ਵੀ ਤੁਹਾਡੀਆਂ, ਉਦਾਂ ਥੋੜਾ ਕੋਈ ਕਹਿ ਰਹੇ ਆ।
ਸਾਲ
ਆਂਟੀ, ਤੁਹਾਡਾ ਵੀ ਬਿਆਨ ਲੈਣਾ ਹੈ ਆਪਾਂ।
ਤੇ ਮੁੜ ਕੇ ਮੈਨੂੰ ਇਹਨੇ ਗੱਲ ਕੱਢੀ, ਅਸੀਂ ਕੋਈ ਗੱਲ ਨਹੀਂ ਕੱਢੀ। ਮੈਂ ਇਹ ਮੁੰਡੇ ਵਾਲੇ ਅੰਦਰ ਦਾ ਮੁੰਡੇ ਨੂੰ ਅੱਛਾ।
ਕੰਧ ਭਾਈ ਮੈਂ ਫੇਰ ਮੈਂ ਕੋ ਰੋਟੀ ਨਹੀਂ ਬਣਾ ਕੇ ਖਾਣਾ ਆ ਵੇਖ ਲਓ, ਕਬੂਤਰ ਰੱਖੇ ਹੋਏ ਆ।
ਮੈਡਮ, ਇੱਧਰ ਆਓ, ਤੁਸੀਂ ਬੋਲ ਦੋ ਮਾੜਾ, ਉਹਨਾਂ ਕੋ ਬੋਲਿਆ ਨਹੀਂ ਜਾ ਰਿਹਾ ਆਂਟੀ ਕੋ।
ਪੱਚੀ ਸਾਲ ਤੋਂ ਸਾਲ ਦੇ ਰਾਜ ਚ ਬਣੀ ਹੋਈ ਹੈ।
ਆਜੋ ਮਾੜਾ
ਨਹੀਂ ਨਹੀਂ।
ਕੀ ਹੋਇਆ ਕੀ ਸੀ, ਸਾਰਾ ਦੱਸ ਦਿਓ ਤੁਸੀਂ।
ਬਸ ਇੱਕ ਮਿੰਟ।
ਹਾਂ।
ਉੱਥੇ ਖੜੇ ਉਹਨਾਂ ਨੇ ਕਿਹਾ ਰੋਲਾ ਨਾ ਪਾਓ ਤੇ ਬੱਚੇ ਉੱਠ ਕੇ
ਕੱਲਾ ਨਹੀਂ।
ਚਲੋ ਠੀਕ ਹੈ, ਉਹ ਠੀਕ ਨਹੀਂ ਹੈ ਤੇ ਕਹਿਣਾ ਬ- ਫਰਜ਼ ਬਣਦਾ ਕਿ ਹਾਂਜੀ ਨਾ ਕੱਢੋ, ਲਾਈਵ ਚੱਲ ਰਿਹਾ ਗੱਲ, ਉਦਾਂ ਦੀ ਦੱਸੋ ਆਪਣਾ।
ਕੋਈ ਗੱਲ ਨਹੀਂ।
ਇੰਨੀ ਗੱਲ ਕਹੀ ਆ।
ਵਾਕਈ ਨਹੀਂ ਹੁੰਦਾ।
ਨੀਟੂ ਦਾ ਮੁੰਡੇ
ਉਹਨਾਂ ਦੀ ਦਾਦੀ ਹੈ ਜੀ ਇਹ?
ਉਹਦੀ ਦਾਦੀ ਮਾਫੀ ਮੰਗਣ ਲਈ, ਉਹਦੀ ਦਾਦੀ ਮਾਫੀ ਮੰਗਣ ਲਈ ਆ।
ਕਹਿੰਦਾ ਮੈਂ ਆਪਣੀ ਦਾਦੀ ਦੀ ਰੋਜ਼
ਆਂਟੀ ਗਾਲ ਕੱਢੀ ਸੀਗੀ?
ਆਂਟੀ, ਗਾਲਾਂ ਕੱਢੀਆਂ ਸੀ?
ਜਿਹੜਾ ਮਾਫੀ ਮੰਗੂ ਉਹਦੇ ਗਾਲ
ਆਂਟੀ।
ਆਂਟੀ ਗਾ- ਆਂਟੀ, ਤੁਹਾਡੇ ਪੋਤੇ ਨੇ ਗਾਲਾਂ ਕੱਢੀਆਂ ਸੀਗੀਆਂ ਉਦਾਂ ਇਹਨਾਂ ਨੂੰ ਕੱਢੀਆਂ ਸੀ ਗਾਲਾਂ?
ਇਹਨਾਂ ਨੂੰ ਮਾਫੀ ਮੰਗ ਕੇ ਲੜ ਪਏ।
ਨਹੀਂ, ਗਾਲਾਂ ਕੱਢੀਆਂ ਸੀ?
ਬੱਚਾ ਕੋਈ ਨਹੀਂ ਲੜਿਆ।
ਇਹਦਾ ਪੋਤਾ ਤੇ ਮੇਰਾ।
ਨਹੀਂ, ਗਲਤ ਗੱਲ ਆ।
ਥੋੜਾ ਫਰੇਮ ਬਣਾ ਲੈ।
ਸੁਣੋ ਮੇਰੀ ਗੱਲ।